ਏਅਰਪੋਰਟ ਜਿਹੜਾ ਨੇੜੇ ਹੋਣ ਕਰਕੇ ਜਹਾਜ਼ ਉੱਡਦੇ ਆ ਇੱਥੇ ਨੇੜੇ। Guwahati ਦੇ ਏਅਰਪੋਰਟ ਦੇ ਬਿਲਕੁਲ ਨੇੜੇ ਜਿਹੜੀ ਰਿਹਾਇਸ਼ ਆ। ਹਨੇਰਾ ਹੋ ਗਿਆ, ਹਜੇ ਪੰਜ ਵਜੇ ਨਹੀਂ ਤੇ ਐਂ ਹਾਲ ਹੋ ਗਿਆ। ਸਵੇਰੇ ਚਾਰ ਵਜੇ, ਸਵਾ ਚਾਰ ਵਜੇ ਹੀ ਦਿਨ ਚੜ੍ਹ ਜਾਂਦਾ, ਐਂ ਲੱਗਦਾ ਵੀ ਇੰਨੀ ਸਦੇਹਾਂ, ਬਾਹਲੀ ਸਦੇਹਾਂ ਉੱਠ ਖੜੇ ਤੇ ਚਾਰ ਹੀ ਵਜੇ ਤੇ ਬਾਹਰ ਪੰਜ ਵਜੇ ਧੁੱਪ ਨਿਕਲੀ ਹੁੰਦੀ ਆ। ਐਂ ਗੱਲਬਾਤ ਆ Assam ਦੀ। ਮੌਸਮ ਹੁਣ ਆਹ ਦਿਨਾਂ ਦੋ ਚਾਰ ਮਹੀਨੇ ਮਾੜੀ ਮੋਟਾ ਮੌਸਮ ਠੀਕ ਰਹਿੰਦਾ, ਨਹੀਂ ਤਾਂ ਸਿੱਲ ਜਿਹੇ ਵਾਲਾ ਮੌਸਮ ਰਹਿੰਦਾ, ਚਿਪਚਿਪਾ ਜਿਹਾ, ਕਿਉਂਕਿ ਜਿਵੇਂ ਆਪਣੇ ਬਰਸਾਤਾਂ ਦੇ ਵਿੱਚ ਸਾਉਣ ਭਾਦੋਂ 'ਚ ਹੁੰਦਾ, ਇਹੋ ਜਿਹਾ ਮੌਸਮ ਬਾਹਲਾ ਰਹਿੰਦਾ। ਜਾਂ ਤਾਂ ਫਿਰ ਠੰਡ ਵੀ ਇੱਕਦਮ ਠੰਡ ਹੀ ਹੋ ਜਾਂਦੀ ਹੈ ਤੇ ਜਾਂ ਫਿਰ ਜਮਾਂ ਹੀ ਚਿਪ ਚਿਪ ਜੀ ਕਰੀ ਜਾਂਦਾ ਮੌਸਮ। ਭਾਰਤ ਦੇ ਜਿੰਨੇ ਵੀ ਏਅਰਪੋਰਟ ਆ ਜਾਂ ਜਿਹੜੀਆਂ ਬੰਦਰਗਾਹਾਂ ਨੇ, ਸਾਰਿਆਂ ਦੇ ਸੇਠ ਜੀ ਦਾ ਕਬਜ਼ਾ ਹੋ ਹੀ ਜਾਂਦਾ। ਪ੍ਰਧਾਨ ਮੰਤਰੀ ਆਪਣੇ ਦੇ ਆੜੀ ਅਡਾਨੀ ਦੀ ਗੱਲ ਕਰ ਰਹੇ ਹਾਂ, ਉਹਨਾਂ ਦਾ ਹੀ ਇੱਕ ਸਾਹਮਣੇ ਨਮੂਨਾ ਜਿਹੜਾ Guwahati ਦੇ ਵਿੱਚ ਇੱਕ ਨਵਾਂ ਏਅਰਪੋਰਟ ਬਣ ਰਿਹਾ ਤੇ ਆਹ ਸਾਹਮਣੇ ਜਿਹੜਾ ਦਿਖ ਰਿਹਾ ਤੁਹਾਨੂੰ, ਤਿਆਰੀ ਹੋ ਰਹੀ ਹੈ ਇਹਦੀ। ਇਹ ਮਿਸਟਰ ਅਡਾਨੀ ਦੇ ਅੰਡਰ ਆ ਗਿਆ। ਜਿਹੜੀਆਂ ਹੁਣ ਇੰਟਰਨੈਸ਼ਨਲ ਫਲਾਈਟਾਂ Guwahati ਸ਼ਹਿਰ ਦੇ ਪੂਰਾ Northeast ਦੇ ਵਿੱਚ ਜਿੰਨੀਆਂ ਸੈਵਨ ਸਟੇਟਾਂ ਨੇ, Guwahati, ਮੇਘਾਲਿਆ, ਮਣੀਪੁਰ, ਮਿਜ਼ੋਰਮ, ਨਾਗਾਲੈਂਡ, ਤ੍ਰਿਪੁਰਾ, ਸਾਰਿਆਂ ਦੀਆਂ ਫਲਾਈਟਾਂ ਜਿਹੜੀਆਂ ਇੱਥੇ ਆਇਆ ਕਰਨਗੀਆਂ ਲਾਲਾ ਜੀ ਦੇ ਏਅਰਪੋਰਟ ਤੇ। ਤੇ ਉਹ ਪਰਲੇ ਪਾਸੇ ਜਿਹੜੀ ਲਾਈਟਿੰਗ ਦਿਖ ਰਹੀ ਆ, ਉਹ ਜਿਹੜਾ Guwahati ਦਾ ਪੁਰਾਣਾ ਏਅਰਪੋਰਟ ਦਾ ਬਾਰਡਰ ਆ, ਰਨਵੇ ਆ, ਉੱਥੋਂ ਜਿਹੜੇ ਜਹਾਜ਼ ਉੱਡਦੇ ਆ, ਉਹ ਸਾਹਮਣੇ ਜਿਹੜੇ ਦਿਖ ਰਹੇ ਆ। ਤੇ ਆਹ ਜਿਹੜੀ ਤਿਆਰੀ ਹੋ ਰਹੀ ਹੈ ਲਾਲਾ ਜੀ ਦੀ। ਹਨੇਰਾ ਹੋ ਗਿਆ ਪੂਰਾ। ਇੰਨੀ ਕੁ ਜਾਣਕਾਰੀ ਸੀ। ਵੱਡੇ ਪੱਧਰ ਤੇ ਜਿਹੜੀ ਤਿਆਰੀ ਹੋ ਰਹੀ ਆ, ਮਸ਼ੀਨਾਂ ਮਸ਼ੂਨਾਂ ਜੀਆਂ ਬੜੀਆਂ ਉੱਚੀਆਂ ਉੱਚੀਆਂ ਲੱਗੀਆਂ ਨੇ। ਆ ਹੋਰ ਨੇੜਿਓਂ ਦਿਖਾਵਾਂ ਤਾਂ ਐ ਪੂਰਾ ਜੰਗੀ ਪੱਧਰ ਤੇ ਕੰਮ ਆ, ਪੂਰਾ ਵੱਡਾ। ਕਿੰਨੇ ਏਕੜ ਥਾਂ ਇੱਥੇ ਲਈ ਹੈ ਭਲਾ? ਥਾਂ ਵੀ ਜ਼ਿਆਦਾ ਹੀ ਆ, ਦੇਖਣ ਨੂੰ ਲੱਗਦੀ ਹੈ ਕਿੰਨੀ ਥਾਂ। ਬਿਲਡਿੰਗ ਹੀ ਬਹੁਤ ਵੱਡੀ ਆ ਪਹਿਲੀ ਗੱਲ। ਦੋ ਤਿੰਨ ਮੰਜ਼ਿਲਾਂ ਜਿਹੜੀਆਂ ਤਿਆਰ ਹੋ ਰਹੀਆਂ, ਕੈਮਰੇ 'ਚ ਨਹੀਂ ਆ ਰਹੀਆਂ। ਜਿੱਥੇ ਤੱਕ ਨਿਗਾਹ ਜਾਂਦੀ ਪਿੱਛੇ, ਉੱਥੇ ਤੱਕ ਇਹਨਾਂ ਦਾ ਹੀ ਆ ਕੰਮ।